ਭਾਈ ਦੇ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਗਾਂ ਤੁਹਾਨੂੰ ਵਿਖਾਉਣੀ ਆ ਤੇ ਇੱਕ ਆਹ ਵਾਲੀ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਬਗੀਚੇ ਭਾਜੀ ਉਹਨਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਕਿਰਪਾ ਮਹਾਰਾਜ ਦੀ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ, ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਠੀਕ ਹੈ।
ਹਾਂਜੀ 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 ਇੱਕ ਸੂਈ ਹੈ ਤੇ ਇੱਕ ਉਹ ਗੱਭਣ ਹੈ।
ਅੱਜ ਇੱਕ ਸੂਈ ਤੇ ਇੱਕ ਗੱਭਣ ਨਾ। ਸੂਈ ਵਿਖਾ ਦਈਏ ਪਹਿਲਾਂ।
ਹਾਂਜੀ ਹਾਂਜੀ, ਸੂਈ ਵਿਖਾ ਲਈਏ।
ਠੀਕ ਆ, ਦੱਸ ਦਈਏ ਫਿਰ ਇਹਦੇ ਬਾਰੇ ਆਪਾਂ।
ਹਾਂਜੀ ਹਾਂਜੀ ਵੀਰ ਜੀ, ਇਹ ਵੀਰ ਜੀ ਸੂਆ ਜੀ ਤੀਸਰਾ।
ਹਾਂਜੀ।
ਹਾਂਜੀ, ਤੇ ਇਹਨੂੰ ਸੂਈ ਨੂੰ ਘਰ ਵਾਲੇ ਦੇ ਆਂਦੇ ਡੇਢ ਕੁ ਮਹੀਨਾ ਤੇ ਦੋ ਮਹੀਨੇ ਕੋਈ ਮੰਨ ਲੈ ਵੀਰ ਭਰਾ ਸੂਈ ਨੂੰ।
ਅੱਛਾ।
ਹਾਂਜੀ, ਦੋ ਮਹੀਨੇ ਹੋ ਗਏ ਜੀ ਇਹਨੂੰ ਸੂਈ ਨੂੰ।
ਤੇ ਬੱਚਾ ਨਹੀਂ ਹੈਗਾ ਇਹਦਾ ਹਨਾ?
ਇਹ ਬੱਚਾ ਨਹੀਂ ਹੈਗਾ, ਬੱਚਾ ਹੈਗਾ ਹੀ ਤੇ ਉਹ ਆਪਾਂ ਨਹੀਂ ਲਿਆਂਦਾ ਲੁੰਦਾ ਨਾਲ।
ਅੱਛਾ।
ਆਹੋ, ਮਤਲਬ ਵੀ ਬੱਚਾ ਹੀ ਤੇ ਉਹ ਮੈਂ ਕਿਤੇ ਧੋਈ ਫਿਰਾਂਗੇ, ਮੈਂ ਤਾਂ ਵੀ ਉਹਨੇ ਦੀ ਵਿਕਣੀ ਹੈ ਤੇ ਤਾਂ ਵੀ ਉਹਨੇ ਦੀ ਵਿਕ ਜਾਣੀ।
ਠੀਕ
ਮੈਂ ਮੈਂ ਖਿੱਚੀ ਫਿਰਾਂਗੇ, ਮੈਂ ਉਹ ਵੀਰ ਭਰਾ ਕਿਹੜੇ ਕਿੰਨੇ ਖੜਨਾ ਵਾ।
ਠੀਕ ਠੀਕ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ ਪੱਕਾ ਹੁਣ?
ਦੁੱਧ ਵੀਰ ਜੀ ਹੁਣ ਜਿਹੜਾ ਮਤਲਬ ਵੀ ਠੰਡਾ ਕਰਕੇ ਬਾਰਾਂ ਲੀਟਰ ਆ, ਪੱਕਾ ਤਿਆਰ ਬਾਰਾਂ ਲੀਟਰ ਜਿਹੜਾ ਠੰਡਾ ਕਰਕੇ ਮਿਲ ਲੈਣਾ, ਦੋ ਟਾਈਮ ਕੋਈ ਤਿੰਨ ਟਾਈਮ ਕੋਈ ਚਾਰ ਟਾਈਮ ਮੇਰੇ ਘਰੇ ਚੋਲੇ।
ਪੱਕਾ ਤਿਆਰ ਜਿਹੜਾ? ਅੱਛਾ।
ਤੇ ਇੰਨੀ ਕੁ ਗਰੰਟੀ ਹੈ ਵੀ ਚਲੋ ਜੇ ਕੋਈ ਵੀਰ ਭਰਾ ਦੀ ਸੇਵਾ ਕਰੂਗਾ ਪੰਦਰਾਂ ਸੋਲਾਂ ਕਿਲੋ ਕਰ ਜੂਗੀ।
ਅੱਛਾ।
ਹਾਂਜੀ ਵੀਰ ਜੀ, ਆਰਾਮ ਨਾਲ ਕਰੂਗੀ, ਕੋਈ ਪਤਾ ਨਹੀਂ ਜੀ, ਜੇ ਸਾਨੂੰ ਜੇ ਕੋਈ ਚੰਗੀ ਸਾਂਭ ਕਰੇ ਵੱਧ ਵੀ ਚਵਾ ਸਕਦੀ ਜੀ, ਇਹਦੀ ਗਰੰਟੀ ਹੈਗੀ ਜੀ।
ਚਲੋ ਠੀਕ ਹੈ।
ਆਪਾਂ ਨੂੰ ਆਪਾਂ ਆਪਾਂ ਜਿਹੜੀ ਆਪਣੇ ਘਰੇ ਬਾਰਾਂ ਲੀਟਰ ਉਹ ਮੇਰੇ ਕੋਲ ਚੋ ਕੇ ਲੈ ਜਾਵੇ ਵੀਰ ਭਰਾ।
ਚਲੋ ਮੌਕੇ ਤੇ ਹੁਣ ਤੇ ਆਪਾਂ ਬਾਰਾਂ ਲੀਟਰ ਦੀ ਗੱਲ ਕਰਨੀ। ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ
ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਜਿਹੜਾ ਇਹਦੇ ਤੇ, ਉਸ ਤਰ੍ਹਾਂ ਵੀ ਕੱਦ ਕਾਠ 'ਚ ਵੀ ਚੰਗੀ ਆ
ਹਾਂਜੀ ਹਾਂਜੀ, ਕੱਦ ਕਾਠ ਬੜਾ ਵੀਰ ਜੀ,
ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਥੋੜੀ ਜਿਹੀ ਸਾਂਭ ਤੋਂ ਟੁੱਟੀ ਆ ਉਸ ਤਰ੍ਹਾਂ ਗਾ, ਪੂਰੀ ਸਾਂਭੀ ਨਹੀਂ ਆ ਪਿੱਛੋਂ ਜਿੱਥੋਂ ਆਈ ਆ, ਜਿਹੋ ਜਿਹੀ ਗਾਂ ਉਹੋ ਜਿਹੀ ਸਾਂਭ ਨਹੀਂ ਹੋਈ।
ਕੱਦ ਕੁੱਦ ਬੜਾ ਜੀ, ਬਾਕੀ ਠੰਡੀ ਧੀਰੀ ਹੈ। ਆਪਾਂ ਉੱਥੇ ਅੰਦਰ ਜਾ ਕੇ ਵਿਖਾ ਦਿੰਦੇ ਹਾਂ, ਕਿਉਂਕਿ ਇੱਥੇ ਮਾਰਦੀ ਨਹੀਂ ਧਾਰਾਂ ਹਨਾ, ਇਦਾਂ ਹੀ ਨੇ ਪਸਮ ਪੈਣਾ ਵਾ ਇਹਨੇ।
ਹਾਂ, ਦੇਖ ਸਕਦੇ, ਦਿਖਾ ਦਿਓ ਫਿਰ। ਠੀਕ ਆ।
ਤੇ ਚਵਾ ਚੂ ਵੀ ਫਿਰ ਮੋਗਾ ਹੀ ਜੇ ਹਜੇ, ਚਲੋ ਪਸਮੀ ਨਹੀਂ ਹੈ।
ਆ ਪਿਛਲੇ। ਠੀਕ ਆ।
ਚਵਾ ਚੂ ਵੀ ਬੜਾ ਠੰਡੀ ਤੇ ਜਿੱਥੇ ਮਰਜ਼ੀ ਛੱਡ ਕੇ ਇਹਨੂੰ ਚੋ ਲੈਣਾ,
ਠੀਕ ਆ। ਠੀਕ ਆ।
ਪੂਰੀ ਐ ਪਸਮ ਦੀ ਆ ਵਧੀਆ।
ਤੇ ਆ ਥਣ ਵੀ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਜਿਹੜਾ ਲੱਗਾ ਹੈ,
ਹਾਂਜੀ, ਵੇਖੋ ਕੋਈ ਭੂਰ ਛੱਟਾ ਨਹੀਂ।
ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਇਹ ਵੀਰ ਜੀ ਇਹਦੇ ਥੱਲੋਂ ਆਂਦੇ ਵੀ ਅਸੀਂ ਜੋ ਤਾਜੀ ਸੂਈ ਨਾ ਛੱਬੀ ਸਤਾਈ ਕਿਲੋ ਚੋਇਆ ਜੀ ਦੁੱਧ ਦੇ।
ਖੋਲੋ ਹਾਂ ਫਿਰ ਤੋਰੀ।
ਦੇਖੋ ਵੀਰ ਜੀ, ਤੇ ਉਹਨਾਂ ਵੀ ਜੀ ਸਾਂਭ ਹੀ ਨਹੀਂ ਇਹਦੀ ਕੀਤੀ ਵਿਚਾਰੀ ਦੀ, ਉਸ ਤਰ੍ਹਾਂ ਹੀ ਚੋਂਦੀ ਰਹੇ ਇਹਨੂੰ, ਕੋਈ ਵੰਡ ਵੁੰਡ ਨਹੀਂ ਜੇ ਪਾਇਆ ਤੇ ਮੈਂ ਵੰਡ ਵੁੰਡ ਪਾਇਆ ਤੇ ਗਾਈ ਦਿਨੋਂ ਦੇਣੀ ਦੁੱਧੋਂ ਦੁੱਧ ਤੋਂ ਆਉਂਦੀ ਹੈ।
ਹਾਂਜੀ। ਠੀਕ ਆ।
ਹਾਂਜੀ ਹਾਂਜੀ,
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੇ ਤੇ ਚੰਗੀਆਂ ਵਾ।
ਬਹੁਤ ਵੀਰ ਜੀ ਵੱਡੀ ਹੈ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਬਾਕੀ ਵੀਰ ਜੀ ਜਿੰਨਾ ਕੁ ਆਪਾਂ ਲਈ ਹੈ ਨਾ, ਤੇ ਉਹਨਾਂ ਨੇ ਲਈ ਜੇ ਮਤਲਬ ਵੀ ਅੱਜ ਤੋਂ ਕੋਈ ਮਤਲਬ ਪਹਿਲੋਂ ਜਦੋਂ ਆ ਪੂਰੀ ਤਾਜੀ ਸੂਈ ਪੈਂਹਠ ਹਜ਼ਾਰ ਦੀ ਉਹਨਾਂ ਲਈ ਜੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ। ਹਾਂਜੀ,
ਤੇ ਤੁਸੀਂ ਕਿੰਨੇ ਦੀ ਦੇ ਦੇਣੀ ਆ?
ਆਪਾਂ ਵੀਰ ਜੀ ਨੂੰ ਦੇ ਦਈਏ ਤੀਹ ਹਜ਼ਾਰ ਦੀ।
ਤੀਹ ਹਜ਼ਾਰ ਦੀ।
ਹਾਂਜੀ ਹਾਂਜੀ ਵੀਰ ਜੀ, ਜਿਹੜੀ ਜੈਸ ਨੂੰ ਦੇਣੀ ਹੈ ਨਾ, ਉਹ ਮੈਨੂੰ ਵੀਰ ਭਰਾ ਫੋਨ ਲਾਵੇ ਸਤਾਵੇ ਨਾ, ਮੈਂ ਛੱਬੀ ਹਜ਼ਾਰ ਦੀ ਦੇਣੀ ਹੈ, ਛੱਬੀ ਹਜ਼ਾਰ ਦੀ ਦੇਣੀ ਉਹ ਵੀਰ ਭਰਾ।
ਕਿ ਛੋਟ ਛਾੜ ਵਿੱਚੋਂ ਕਰ ਦੋਗੇ? ਛੱਬੀ ਹਜ਼ਾਰ ਦੀ।
ਬਾਕੀ ਇੰਨਾ ਵੀ ਮੈਨੂੰ ਪਤਾ ਵੀ ਦੁੱਧ ਇਹਨੇ ਗਾਈ ਨੇ ਸਤਾਰਾਂ ਅਠਾਰਾਂ ਕਿਲੋ, ਜੇ ਕੋਈ ਚੰਗੀ ਸੇਵਾ ਕਰੂਗਾ ਨਾ ਕਰੂਗੀ ਗਾਈ ਇਹ, ਜੇ ਕੋਈ ਚੰਗੀ ਸਾਂਭ ਕਰੂਗਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ।
ਤੇ ਹੁਣ ਦੇ ਹਿਸਾਬ ਨਾਲ ਜਿਹੜਾ ਵਾ ਛੱਬੀ ਹਜ਼ਾਰ ਦੇ ਬਾਰਾਂ ਲੀਟਰ ਦੁੱਧ ਘਰੋਂ ਚਵਾ ਦੋਗੇ?
ਬਾਰਾਂ ਲੀਟਰ ਵੀਰ ਜੀ ਇੱਥੇ ਦੋ ਟਾਈਮ ਚੋਲੇ, ਕੋਈ ਚਾਰ ਟਾਈਮ ਚੋਲੇ ਮੇਰੇ ਘਰੇ ਪੂਰੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਤੇ ਹੁਣ ਇੱਕ ਆਹ ਜਿਹੜੀ ਗਾਂ ਵਾ, ਇਹ ਗੱਭਣ ਆ ਹਨਾ?
ਹਾਂਜੀ, ਇਹ ਵੀਰ ਜੀ ਗੱਭਣ ਹੈ।
ਇਹਦਾ ਚੰਗਾ ਥਣ ਇਹਦੇ ਕੋਲ ਵੀ ਲੱਗਾ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ ਕੋਈ ਸਤਾਰਾਂ ਅਠਾਰਾਂ ਕਿਲੋ ਵਾਲੀ ਜੀ।
ਠੀਕ ਆ, ਤੋਰੋ ਹਾਂ ਫਿਰ ਇਹਨਾਂ ਵੀ।
ਹਾਂਜੀ ਹਾਂਜੀ।
ਹਾਂ ਦੇਖ ਸਾਡੇ ਥਣ ਇਹਦੇ ਵੀ ਲਾਗੇ ਤੋਂ ਲੈ ਜਾ। ਤੇ ਇਹਦਾ ਫਿਰ ਮੁੱਲ?
ਇਹ ਵੀਰ ਜੀ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ ਤੇ ਉਦੋਂ ਵੀ ਥੋੜੀ ਕੱਚੀ ਸੀ, ਤੇ ਚਲੋ ਹੁਣ ਮਤਲਬ ਵੀ ਹੁਣ ਹਫ਼ਤਾ ਕੁ ਖੜੂਗੀ, ਤੇ ਹੁਣ ਵੀ ਇਹਦਾ ਮੁੱਲ ਵੀਰ ਜੀ ਉਹੋ ਹੀ ਆ ਜੋ ਸੱਠ ਪੈਂਹਠ ਕਰੀਏ, ਅੱਜ ਹੁਣ ਵੀ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਹਾਂਜੀ, ਠੀਕ ਆ। ਕਿੰਨਾ? ਅੱਛਾ, ਉਦੋਂ ਵੀ ਅੜਤਾਲੀ ਪਾਇਆ ਇਹ, ਹੁਣ
ਹਾਂਜੀ ਹਾਂਜੀ ਵੀਰ ਜੀ, ਹੁਣ ਵੀ ਮੈਨੂੰ ਪਤਾ ਵਾ ਸੂਸ ਵਾ ਕੇ ਵੱਧ ਹੀ ਵਿਕਦੀ ਆ ਹੁਣ ਤੇ ਬੜੇ ਵੀਰ ਹਫ਼ਤਾ ਸਾਂਭ ਹੀ ਲਈ ਆ।
ਹਫਤਾ ਸਾਂਭੀ ਵੀ ਆ ਤੇ ਤਾਂ ਵੀ ਚਲੋ ਉਨਾ ਹੀ ਆ ਹਨਾ।
ਹਾਂਜੀ ਵੀਰ ਜੀ, ਹੁਣ ਵੀ ਓਨਾ ਹੀ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਛੋਟ ਛਾੜ ਮੌਕੇ ਤੇ ਬਾਅਦ ਚੋਂ ਕਰ ਦੋਗੇ?
ਹਾਂ, ਛੋੜ ਛਾੜ ਬਾਕੀ ਵੀਰ ਜੀ ਇਹਦੀ ਫੁੱਲ ਆਪਣਾ ਗਰੰਟੀ ਹੈ, ਜੇ ਕੋਈ ਬਾਰਾਂ ਲੀਟਰ ਆਖਿਆ ਵੀਰ ਜੀ ਬਾਰਾਂ ਲੀਟਰ ਹੀ ਆ। ਕੋਈ ਵੀਰ ਭਰਾ ਇਹ ਨਾ ਆਖੇ ਵੀ ਬਾਰਾਂ ਲੀਟਰ ਕਹਿੰਦੇ ਵੀ ਅੱਠ ਨੌ ਕਿਲੋ ਹੋਊਗਾ, ਚੋ ਕੇ ਲੈ ਜੇ ਵੀਰ ਕੋਈ ਵੀਰ ਭਰਾ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਵੀਰ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਖੜੋ ਜੀ।